ਅੱਜ ਕੱਲ੍ਹ ਦਾ ਜੋ ਦੌਰ ਹੈ, ਇਸ ਦੌਰ ਦੇ ਵਿੱਚ ਤੁਹਾਡੇ ਨੇੜੇ ਦਾ ਬੰਦਾ ਹੀ ਤੁਹਾਡੇ ਨਾਲ ਕੀ ਕਰ ਦੇਵੇ, ਕਿੱਡਾ ਵੱਡਾ ਵਿਸ਼ਵਾਸਘਾਤ ਕਰ ਦੇਵੇ, ਇਸ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਇੱਕ ਹੁੰਦੇ ਨੇ ਸ਼ਿਕਾਰੀ, ਜਿਨ੍ਹਾਂ ਦਾ ਕੰਮ ਹੁੰਦਾ ਸ਼ਿਕਾਰ ਕਰਨਾ, ਜੋ ਕਿ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੁੰਦੇ ਨੇ। ਉਹਨਾਂ ਤੋਂ ਤਾਂ ਬੰਦਾ ਬਚਤ ਕਰ ਲੈਂਦਾ, ਉਹਨਾਂ ਤੋਂ ਤਾਂ ਬੰਦਾ ਦੂਰੀ ਬਣਾ ਲੈਂਦਾ ਕਿ ਇਹ ਤਾਂ ਮਾੜੇ ਨੇ, ਇਹਨਾਂ ਤੋਂ ਬਚੋ। ਪਰ ਜਿਹੜੇ ਸ਼ਰੀਫੀ ਦਾ ਪਹਿਰਾਵਾ ਪਾ ਕੇ ਸ਼ਿਕਾਰੀ ਫਿਰਦੇ ਨੇ ਆਪਣੇ ਨੇੜੇ ਤੇੜੇ, ਉਹਨਾਂ ਬਾਰੇ ਆਪਾਂ ਨਹੀਂ ਜਾਣਦੇ ਹੁੰਦੇ। ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਉਹ ਆਪਣਾ ਕਿੱਡਾ ਵੱਡਾ ਨੁਕਸਾਨ ਕਰ ਸਕਦੇ ਆ, ਇਹ ਚੀਜ਼ਾਂ ਆਪਾਂ ਕਦੇ ਵੀ ਨਹੀਂ ਸੋਚਦੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਪਤਨੀ ਨੇ ਉਹ ਕੀਤਾ ਇੱਕ ਸੋਹਣੇ ਸੁਨੱਖੇ ਪਤੀ ਦੇ ਨਾਲ, ਜੋ ਕਿ ਲਗਭਗ ਪੱਚੀ ਕਿੱਲਿਆਂ ਦਾ ਮਾਲਕ ਸੀ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਫਰੀਦਕੋਟ ਤੇ ਇਸ ਦੇ ਅਧੀਨ ਪੈਂਦਾ ਪਿੰਡ ਸੁੱਖਣ ਵਾਲਾ, ਇੱਥੋਂ ਦਾ ਰਹਿਣ ਵਾਲਾ ਗੁਰਵਿੰਦਰ ਸਿੰਘ, ਜਿਸ ਦੇ ਘਰ ਦੇ ਵਿੱਚ ਉਸ ਦੇ ਮਾਤਾ-ਪਿਤਾ ਸੀ, ਭੈਣ ਸੀ। ਗੁਰਵਿੰਦਰ ਸਿੰਘ ਵੱਡਾ ਹੁੰਦਾ, ਦਿਨ ਆ ਜਾਂਦਾ ਹੈ ਨਵੰਬਰ ਦੋ ਹਜ਼ਾਰ ਤੇਈ ਦਾ। ਗੁਰਵਿੰਦਰ ਸਿੰਘ ਦਾ ਵਿਆਹ ਕੀਤਾ ਜਾਂਦਾ ਹੈ ਫਰੀਦਕੋਟ ਦੀ ਰਹਿਣ ਵਾਲੀ ਰੁਪਿੰਦਰ ਕੌਰ ਦੇ ਨਾਲ। ਨਵੰਬਰ ਦੋ ਹਜ਼ਾਰ ਤੇਈ 'ਚ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਜੋ ਗੁਰਵਿੰਦਰ ਸੀ, ਉਸ ਦੀ ਭੈਣ ਇੱਕ ਕੈਨੇਡਾ ਗਈ ਹੋਈ ਸੀ। ਵਿਆਹ ਤੋਂ ਬਾਅਦ ਜੋ ਰੁਪਿੰਦਰ ਕੌਰ ਹੁੰਦੀ ਹੈ, ਇਹ ਵੀ ਕੈਨੇਡਾ ਚਲੀ ਜਾਂਦੀ ਹੈ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਨੂੰ ਕੈਨੇਡਾ ਚੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ ਤੇ ਇਹ ਵਾਪਸ ਇੰਡੀਆ ਆ ਜਾਂਦੀ ਹੈ। ਹੁਣ ਇੱਥੇ ਆ ਕੇ ਰਹਿਣ ਲੱਗਦੀ ਹੈ ਆਪਣੇ ਸਹੁਰੇ ਘਰ। ਜੋ ਗੁਰਵਿੰਦਰ ਦੇ ਮਾਤਾ-ਪਿਤਾ ਹੁੰਦੇ ਨੇ, ਉਹ ਮਾਰਚ ਦੋ ਹਜ਼ਾਰ ਪੱਚੀ ਨੂੰ ਕੈਨੇਡਾ ਚਲੇ ਜਾਂਦੇ ਨੇ ਆਪਣੀ ਧੀ ਦੇ ਕੋਲ ਤੇ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ। ਚਲਦੇ ਚਲਦੇ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਤਕਰੀਬਨ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਜੋ ਰੁਪਿੰਦਰ ਕੌਰ ਹੁੰਦੀ ਹੈ, ਉਹ ਗੁਰਵਿੰਦਰ ਕੌਰ ਦੀ ਭੂਆ, ਜੋ ਕਿ ਨਵਾਂ ਕਿਲਾ ਦੇ ਵਿੱਚ ਰਹਿੰਦੀ ਸੀ, ਨਵਾਂ ਕਿਲਾ ਪਿੰਡ ਦੇ ਵਿੱਚ, ਉਸ ਨੂੰ ਕਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਜਲਦੀ ਆ ਜਾਓ, ਗੁਰਵਿੰਦਰ ਨੂੰ ਕੁਝ ਹੋ ਗਿਆ। ਹੁਣ ਗੁਰਵਿੰਦਰ ਦੀ ਭੂਆ ਤੇ ਫੁੱਫੜ ਉਸੇ ਵਕਤ ਘਰੋਂ ਚੱਲਦੇ ਨੇ। ਇਸ ਦੇ ਘਰ ਦਾ ਫਾਸਲਾ ਤਕਰੀਬਨ ਭੂਆ ਦੇ ਪਿੰਡ ਦੇ ਨਾਲੋਂ ਤਿੰਨ ਚਾਰ ਕਿਲੋਮੀਟਰ ਦਾ ਸੀ, ਚਾਰ ਪੰਜ ਕਿਲੋਮੀਟਰ ਦਾ ਸੀ। ਉਹ ਸੱਤ ਅੱਠ ਮਿੰਟਾਂ ਦੇ ਵਿੱਚ ਗੁਰਵਿੰਦਰ ਦੇ ਘਰ ਪਹੁੰਚਦੇ ਨੇ ਤੇ ਉਹ ਆ ਕੇ ਦੇਖਦੇ ਨੇ ਕਿ ਜੋ ਗੁਰਵਿੰਦਰ ਕੇ ਘਰੇ ਕੁੱਤੀ ਰੱਖੀ ਹੋਈ ਸੀ, ਉਹ ਵੀ ਕਿਸੇ ਨੂੰ ਭੌਂਕ ਨਹੀਂ ਰਹੀ ਸੀ। ਐਦਾਂ ਲੱਗਦਾ ਸੀ ਜਿਵੇਂ ਉਸ ਨੂੰ ਕੁਝ ਖਵਾਇਆ ਹੋਵੇ, ਜਾਣੀ ਉਹ ਬਿਲਕੁਲ ਸ਼ਾਂਤ ਸੀ। ਜਦੋਂ ਘਰ ਆ ਕੇ ਦੇਖਦੇ ਨੇ ਤੇ ਹੁਣ ਉਹ ਘਰ ਦੀ ਛੱਤ ਤੇ ਜਾਂਦੇ ਨੇ ਤਾਂ ਉਹਨਾਂ ਨੇ ਦੇਖਿਆ ਕਿ ਗੁਰਵਿੰਦਰ ਸਿੰਘ ਮ੍ਰਿਤਕ ਪਿਆ ਸੀ। ਇਸ ਦੇ ਇੱਕ ਅੰਡਰਵੀਅਰ ਪਾਇਆ ਹੋਇਆ ਸੀ ਤੇ ਇਸ ਦੀ ਬਨੈਣ ਪਾਟੀ ਹੋਈ ਸੀ। ਜਦੋਂ ਹੁਣ ਭੂਆ ਤੇ ਫੁੱਫੜ ਗੁਰਵਿੰਦਰ ਸਿੰਘ ਦੀ ਲਾਸ਼ ਦੇਖਦੇ ਆ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਉਹ ਰੁਪਿੰਦਰ ਕੌਰ ਨੂੰ ਪੁੱਛਦੇ ਆ ਕਿ ਇਹ ਕੀ ਹੋ ਗਿਆ, ਕਿਵੇਂ ਹੋ ਗਿਆ? ਤਾਂ ਰੁਪਿੰਦਰ ਕੌਰ ਨੇ ਕਿਹਾ ਕਿ ਘਰ ਦੇ ਵਿੱਚ ਤਿੰਨ ਲੁਟੇਰੇ ਦਾਖਲ ਹੋ ਗਏ ਸੀ। ਉਹਨਾਂ ਨੂੰ ਗੇਟ ਵੀ ਗੁਰਵਿੰਦਰ ਸਿੰਘ ਨੇ ਖੋਲ੍ਹਿਆ ਸੀ। ਜਦੋਂ ਉਹ ਅੰਦਰ ਆਏ, ਉਹਨਾਂ ਨੇ ਮੈਨੂੰ ਕੁੰਡੀ ਲਗਾ ਦਿੱਤੀ, ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਘਰ ਦੇ ਵਿੱਚ ਲੁੱਟ ਕੀਤੀ, ਜਿੰਨਾ ਸੋਨਾ ਸੀ ਉਹ ਲੈ ਗਏ ਤੇ ਗੁਰਵਿੰਦਰ ਨੂੰ ਕੋਕ ਦੇ ਵਿੱਚ ਪੰਜ ਗੋਲੀਆਂ ਪਾ ਕੇ ਪਿਆ ਦਿੱਤੀਆਂ ਤੇ ਹੁਣ ਗੁਰਵਿੰਦਰ ਆਪਣੀ ਜਾਨ ਬਚਾਉਣ ਲਈ ਛੱਤ ਤੇ ਚੜ੍ਹ ਗਿਆ ਤੇ ਉਸ ਤੋਂ ਬਾਅਦ ਜੋ ਲੁਟੇਰੇ ਸੀ ਇੱਥੋਂ ਚਲੇ ਗਏ। ਤਾਂ ਭੂਆ ਨੇ ਜਦੋਂ ਰੁਪਿੰਦਰ ਨੂੰ ਪੁੱਛਿਆ ਕਿ ਤੂੰ ਫਿਰ ਕਮਰੇ ਚੋਂ ਕਿਵੇਂ ਬਾਹਰ ਆ ਗਈ, ਤਾਂ ਉਸ ਨੇ ਕਿਹਾ ਕਿ ਮੈਨੂੰ ਜਾਂਦੇ ਜਾਂਦੇ ਉਹ ਕੁੰਡੀ ਖੋਲ੍ਹ ਗਏ ਸੀ। ਤਾਂ ਹੁਣ ਭੂਆ ਨੇ ਇਹ ਵੀ ਪੁੱਛਿਆ ਕਿ ਤੇਰੇ ਗਲ ਦੇ ਵਿੱਚ ਸੋਨੇ ਦੀ ਚੇਨ ਪਾਈ ਹੋਈ ਹੈ, ਤੇਰੇ ਕੰਨਾਂ ਦੇ ਵਿੱਚ ਟੌਪਸ ਪਾਏ ਹੋਏ ਨੇ, ਉਹ ਇਹ ਲੁਟੇਰੇ ਕਿਉਂ ਨਹੀਂ ਲੈ ਕੇ ਗਏ? ਪਰ ਇਸ ਗੱਲ ਦਾ ਜੋ ਰੁਪਿੰਦਰ ਕੋਲ ਜਵਾਬ ਨਹੀਂ ਸੀ ਤੇ ਹੁਣ ਭੂਆ ਨੂੰ ਲੱਗਦਾ ਹੈ ਕਿ ਅਸਲ ਵਿੱਚ ਇਹ ਲੁਟੇਰੇ ਨਹੀਂ ਆਏ ਸੀ, ਇਹ ਪਲੈਨਿੰਗ ਕੀਤੀ ਗਈ ਸੀ ਗੁਰਵਿੰਦਰ ਸਿੰਘ ਦੇ ਕਤਲ ਦੀ। ਹੁਣ ਪੁਲਿਸ ਆਉਂਦੀ ਹੈ, ਪੁਲਿਸ ਜਾਂਚ ਕਰਦੀ ਹੈ, ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਪੋਸਟਮਾਰਟਮ ਲਈ ਭੇਜਦੀ ਹੈ ਤੇ ਪੁਲਿਸ ਵਾਲਿਆਂ ਨੇ ਇਹ ਕਿਹਾ ਕਿ ਜੋ ਬਾਡੀ ਸੀ ਉਸ ਦੇ ਉੱਪਰ ਕੋਈ ਵੀ ਸੱਟ ਦਾ ਨਿਸ਼ਾਨ ਨਹੀਂ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਗਲ ਘੋਟ ਕੇ ਮਾਰਿਆ ਹੋਵੇ ਜਾਂ ਫਿਰ ਕੋਈ ਉਸ ਨੂੰ ਜ਼ਹਿਰੀਲੀ ਚੀਜ਼ ਦੇ ਦਿੱਤੀ ਹੋਵੇ। ਤਾਂ ਹੁਣ ਜਦੋਂ ਬਾਡੀ ਕਬਜ਼ੇ ਦੇ ਵਿੱਚ ਲੈਤੀ ਜਾਂਦੀ ਹੈ, ਪੋਸਟਮਾਰਟਮ ਲਈ ਭੇਜ ਦਿੱਤੀ ਜਾਂਦੀ ਹੈ ਤੇ ਜੋ ਗੁਰਵਿੰਦਰ ਸਿੰਘ ਹੁੰਦਾ ਹੈ ਉਸ ਦੀ ਭੈਣ ਹੁੰਦੀ ਹੈ ਮਨਵੀਰ, ਉਸ ਦੇ ਬਿਆਨਾਂ ਦੇ ਉੱਤੇ ਗੁਰਵਿੰਦਰ ਸਿੰਘ ਦੇ ਕਤਲ ਦਾ ਮਾਮਲਾ ਰੁਪਿੰਦਰ ਕੌਰ ਉੱਤੇ ਦਰਜ ਕੀਤਾ ਜਾਂਦਾ ਹੈ ਤੇ ਇੱਕ ਨਾਮ ਇਸ ਵਿੱਚ ਆਉਂਦਾ ਹੈ ਹਰਕਮਲਪ੍ਰੀਤ ਸਿੰਘ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਬੱਲੂਆਣਾ ਪਿੰਡ ਦਾ ਰਹਿਣ ਵਾਲਾ ਸੀ, ਉਸ ਦਾ ਨਾਮ ਵੀ ਵਿੱਚ ਲਿਖਾਇਆ ਜਾਂਦਾ ਹੈ। ਬਾਡੀ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ। ਬਾਡੀ ਜਦੋਂ ਪੋਸਟਮਾਰਟਮ ਕਰਨ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਦਿੱਤੀ ਜਾਂਦੀ ਹੈ, ਸਪੁਰਦ ਕੀਤੀ ਜਾਂਦੀ ਹੈ, ਤਾਂ ਜੋ ਗੁਰਵਿੰਦਰ ਸੀ ਉਸਦੇ ਮਾਤਾ-ਪਿਤਾ ਵੀ ਆ ਜਾਂਦੇ ਨੇ, ਪਰ ਪਰਿਵਾਰ ਵਾਲੇ ਕਹਿੰਦੇ ਨੇ ਕਿ ਅਸੀਂ ਇਸ ਦੀ ਲਾਸ਼ ਦਾ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਜੋ ਦੋਸ਼ੀ ਨੇ ਉਹ ਫੜੇ ਨਹੀਂ ਜਾਣਗੇ। ਅੱਜ ਤਕਰੀਬਨ ਚਾਰ ਪੰਜ ਦਿਨ ਹੋ ਗਏ, ਦੋਸ਼ੀ ਨਹੀਂ ਫੜੇ ਗਏ। ਸਿਰਫ ਇੱਕ ਰੁਪਿੰਦਰ ਕੌਰ ਨੂੰ ਹੀ ਪੁਲਿਸ ਨੇ ਗ੍ਰਿਫਤਾਰ ਕੀਤਾ। ਜੋ ਬਾਕੀ ਦੋਸ਼ੀ ਨੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਜੋ ਪਰਿਵਾਰ ਵਾਲੇ ਨੇ, ਪਿੰਡ ਵਾਲੇ ਨੇ, ਉਹਨਾਂ ਨੇ ਦੋਸ਼ ਲਗਾਇਆ ਕਿ ਜੋ ਪੁਲਿਸ ਹੈ ਉਹ ਦੋਸ਼ੀਆਂ ਦੇ ਨਾਲ ਰਲੀ ਹੋਈ ਹੈ, ਉਹ ਸਹੀ ਕੰਮ ਨਹੀਂ ਕਰ ਰਹੇ, ਨਹੀਂ ਤਾਂ ਇਹ ਨਹੀਂ ਹੋ ਸਕਦਾ ਕਿ ਕਤਲ ਕੀਤੇ ਨੂੰ ਤਕਰੀਬਨ ਚਾਰ ਦਿਨ ਹੋ ਗਏ ਹੋਣ ਤੇ ਦੋਸ਼ੀ ਪੁਲਿਸ ਦੇ ਹੱਥ ਨਾ ਆਏ ਹੋਣ। ਸੋ ਇਹ ਗੱਲ ਪਰਿਵਾਰ ਵਾਲਿਆਂ ਨੇ ਕਹੀ ਹੈ ਕਿ ਚਾਹੇ ਮਹੀਨਾ ਲੱਗ ਜਾਵੇ, ਅਸੀਂ ਆਪਣੇ ਬੇਟੇ ਦਾ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਗੁਰਵਿੰਦਰ ਸਿੰਘ ਦੇ ਜੋ ਕਾਤਲ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਨਹੀਂ ਭੇਜਿਆ ਜਾਂਦਾ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਜੋ ਗੁਰਵਿੰਦਰ ਸਿੰਘ ਦੀ ਭੂਆ ਸੀ, ਉਸ ਨੇ ਇਹ ਗੱਲ ਆਖੀ ਕਿ ਜਦੋਂ ਅਸੀਂ ਗੁਰਵਿੰਦਰ ਦੇ ਘਰੇ ਆਏ, ਜਦੋਂ ਰੁਪਿੰਦਰ ਨੇ ਰੁਪਿੰਦਰ ਕੌਰ ਨੇ ਇਹਨਾਂ ਨੂੰ ਕਾਲ ਕੀਤੀ ਬਾਰਾਂ ਚਾਲੀ ਤੇ, ਜਦੋਂ ਇਹ ਘਰ ਆਏ ਤਾਂ ਉਸ ਤੋਂ ਪਹਿਲਾਂ ਹੀ ਰੁਪਿੰਦਰ ਕੌਰ ਦੇ ਪੇਕੇ, ਉਸ ਦਾ ਪਿਤਾ ਅਤੇ ਦਾਦਾ ਪਹਿਲਾਂ ਹੀ ਬੈਠੇ ਸੀ। ਭੂਆ ਨੇ ਇਹ ਕਿਹਾ ਕਿ ਸਾਡਾ ਪਿੰਡ ਬਿਲਕੁਲ ਨੇੜੇ ਸੀ, ਸਾਨੂੰ ਇਸ ਨੇ ਬਾਅਦ ਵਿੱਚ ਦੱਸਿਆ, ਪਹਿਲਾਂ ਆਪਣੇ ਪੇਕਿਆਂ ਨੂੰ ਬੁਲਾਇਆ। ਤਾਂ ਉਸ ਨੇ ਇਸ ਗੱਲ ਤੇ ਵੀ ਸ਼ੱਕ ਜਤਾਇਆ ਕਿ ਇਹ ਕੀ ਕਾਰਨ ਹੋਇਆ, ਜਦ ਕਿ ਅਸੀਂ ਬਿਲਕੁਲ ਨੇੜੇ ਸੀ, ਸਾਨੂੰ ਪਹਿਲਾਂ ਕਾਲ ਕਰਕੇ ਬੁਲਾਉਣਾ ਚਾਹੀਦਾ ਸੀ, ਪਰ ਜਦੋਂ ਤੱਕ ਅਸੀਂ ਪਹੁੰਚੇ ਉਦੋਂ ਤੱਕ ਤਾਂ ਇਸ ਦੇ ਪੇਕੇ ਵੀ ਇੱਥੇ ਆ ਚੁੱਕੇ ਸੀ। ਹੁਣ ਇਹ ਸਭ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ ਪਤਾ ਇਹ ਲੱਗਿਆ ਕਿ ਜੋ ਰੁਪਿੰਦਰ ਕੌਰ ਸੀ, ਜਦੋਂ ਇਹ ਕੈਨੇਡਾ ਜਾਂਦੀ ਹੈ ਤਾਂ ਉੱਥੇ ਹੀ ਜੋ ਹਰਕਮਲਪ੍ਰੀਤ ਹੈ, ਬੱਲੂਆਣਾ ਦਾ ਰਹਿਣ ਵਾਲਾ, ਇਹ ਵੀ ਕੈਨੇਡਾ ਜਾਂਦਾ। ਇਹਨਾਂ ਦੋਨਾਂ ਨੂੰ ਕੈਨੇਡਾ ਚੋਂ ਡਿਪੋਰਟ ਕਰ ਦਿੱਤਾ ਜਾਂਦਾ। ਇਹਨਾਂ ਦਾ ਆਪਸ ਦੇ ਵਿੱਚ ਪ੍ਰੇਮ ਸੰਬੰਧ ਹੁੰਦਾ। ਪ੍ਰੇਮ ਸੰਬੰਧਾਂ ਤੋਂ ਬਾਅਦ ਹੁਣ ਜਦੋਂ ਇਹ ਇੱਥੇ ਆ ਜਾਂਦੇ ਨੇ ਪੰਜਾਬ ਦੇ ਵਿੱਚ, ਤਾਂ ਫਿਰ ਇੱਕ ਦੂਜੇ ਨੂੰ ਮਿਲਦੇ ਆ। ਇਸ ਗੱਲ ਦਾ ਸ਼ੱਕ ਜੋ ਗੁਰਵਿੰਦਰ ਸਿੰਘ ਨੂੰ ਇਹਨਾਂ ਉੱਪਰ ਹੁੰਦਾ ਕਿ ਮੇਰੀ ਪਤਨੀ ਗਲਤ ਹੈ। ਇਹ ਗੱਲ ਮਨਵੀਰ ਕੌਰ, ਜੋ ਕਿ ਗੁਰਵਿੰਦਰ ਸਿੰਘ ਦੀ ਭੈਣ ਆ, ਉਸ ਨੇ ਦੱਸੀ ਕਿ ਸਾਡੇ ਭਰਾ ਨੇ ਸਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਜੋ ਮੇਰੀ ਪਤਨੀ ਆ ਉਸ ਦੇ ਲੱਛਣ ਠੀਕ ਨਹੀਂ, ਉਹ ਕਿਸੇ ਨਾਲ ਗਲਤ ਹੈ ਤੇ ਮੇਰੀ ਜਾਨ ਨੂੰ ਖਤਰਾ, ਉਹ ਮੈਨੂੰ ਮਾਰ ਵੀ ਸਕਦੀ ਹੈ। ਇਹੀ ਕਾਰਨ ਹੈ ਕਿ ਰੁਪਿੰਦਰ ਕੌਰ ਦੇ ਆਸ਼ਿਕ ਹਰਕਮਲਪ੍ਰੀਤ, ਜੋ ਕਿ ਬੱਲੂਆਣਾ ਦਾ ਰਹਿਣ ਵਾਲਾ, ਉਸ ਨੇ ਅਤੇ ਉਸ ਦੇ ਦੋ ਸਾਥੀਆਂ ਨੇ ਮਿਲ ਕੇ ਹੀ ਗੁਰਵਿੰਦਰ ਸਿੰਘ ਦਾ ਕਤਲ ਕੀਤਾ, ਇਸ ਨੂੰ ਮੌਤ ਦੇ ਘਾਟ ਉਤਾਰਿਆ। ਸੋ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਜੋ ਦੂਸਰੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਬਾਅਦ ਕਦੋਂ ਗੁਰਵਿੰਦਰ ਸਿੰਘ ਦੀ ਜੋ ਲਾਸ਼ ਹੈ ਉਸ ਦਾ ਸੰਸਕਾਰ ਕੀਤਾ ਜਾਂਦਾ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਪਤਨੀ ਨੇ ਆਪਣੇ ਸੋਹਣੇ ਸੁਨੱਖੇ ਪਤੀ ਨੂੰ, ਜੋ ਕਿ ਪੜ੍ਹਿਆ ਲਿਖਿਆ ਸੀ ਅਤੇ ਉਸ ਕੋਲ ਤਕਰੀਬਨ ਪੱਚੀ ਕਿੱਲੇ ਜ਼ਮੀਨ ਦੇ ਸੀ, ਯਾਨੀ ਕਰੋੜਾਂਪਤੀ ਬੰਦਾ ਸੀ, ਉਸ ਨੂੰ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਹੀ ਕਤਲ ਕਰ ਦਿੱਤਾ। ਜਦ ਕਿ ਇਹ ਗੱਲਾਂ ਦੇ ਹੋਰ ਹੱਲ ਵੀ ਹੋ ਸਕਦੇ ਨੇ, ਬਹਿ ਕੇ ਗੱਲ ਵੀ ਹੋ ਸਕਦੀ ਆ, ਬਹਿ ਕੇ ਨਿਬੇੜੇ ਵੀ ਹੋ ਸਕਦੇ ਆ, ਪਰ ਪਤਾ ਨਹੀਂ ਕਿਉਂ ਹਰ ਇੱਕ ਬੰਦਾ ਕ੍ਰਾਈਮ ਦਾ ਰਸਤਾ ਅਪਣਾਉਂਦਾ ਹੈ।
ਬੰਦੇ ਨੂੰ ਇਹ ਲੱਗਦਾ ਹੈ ਕਿ ਅਸੀਂ ਕਿਸੇ ਨੂੰ ਮਾਰ ਕੇ ਸਾਫ਼ ਨਿਕਲ ਜਾਵਾਂਗੇ, ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆ ਹੀ ਜਾਂਦਾ ਹੈ, ਸਮਾਜ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।